ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਤਰੀਕ ਹੋ ਗਈ ਅੱਜ 2 ਜੂਨ ਤੇ ਆਹ ਕਿਆਰੀ ਵਾਲੀ ਪਨੀਰੀ ਤਾਂ ਹੋ ਗਈ ਤਿਆਰ, 1509। ਆਹ ਵੀ 1509, ਬਸ ਜਿਹੜੇ ਹਿਸਾਬ ਨਾਲ ਖੱਤਾ ਵਿਹਲਾ ਹੋਣਾ, ਉਸ ਹਿਸਾਬ ਨਾਲ ਇਹਨੇ ਵੀ ਤਿਆਰ ਹੋ ਜਾਣਾ। ਤੇ ਇਦਾਂ ਇਦਾਂ ਸਾਰੀਆਂ ਚੱਲੀ ਜਾਂਦੀਆਂ ਨੇ। ਉਹਨੂੰ ਹੋ ਗਏ ਚਾਰ ਕੁ ਦਿਨ ਬੀਜੀ ਨੂੰ ਤੇ ਆਹ ਅੱਜ ਕਿਆਰੀ ਨਵੀਂ ਰਲਾਈ ਆ। ਹਲੇ ਪਾਣੀ ਪੈ ਹੋ ਰਿਹਾ, ਚੱਲਦਾ ਕੰਮ ਇਹਦਾ। ਤੇ ਪਾਣੀ ਰੁਕੇ ਤੇ ਖੜੇ ਤੇ ਫਿਰ ਪਾਉਣੀ ਆ ਇਹ ਚ ਕੱਖਾਂ ਵਾਲੀ ਦਵਾ ਨਾਲ ਹੁੰਦੇ। ਉਹ ਰੇਤੇ 'ਚ ਮਲਾਈ ਪਈ ਆ। 2 ਜੂਨ ਨੂੰ ਆਪਾਂ ਨੇ ਇੱਕ ਕਿਆਰੀ ਰਲਾਈ ਆ ਆਹ। ਇਹ ਤਕਰੀਬਨ ਸਭ ਤੋਂ ਬਾਅਦ ਵਾਰੀ ਆਉਣੀ ਹੈ ਇਹਦੀ ਲੇਟ ਜਿਹੜੇ ਪਲਾਟ ਨੂੰ। ਇਸ ਕਰਕੇ ਜਦ ਤੱਕ ਇਹਨੇ 20 ਤੋਂ 25 ਦਿਨ ਤੱਕ ਇਹਨੇ ਤਿਆਰ ਹੋ ਜਾਣਾ। ਬਾਕੀ ਮੱਕੀਆਂ ਦੀ ਵੀ ਹੋ ਗਈ ਤਿਆਰੀ, ਲੱਗ ਗਈਆਂ ਸੁੱਕਣ ਤੇ ਛੱਲੀ ਥੱਲੇ ਨੂੰ ਲਮਕਣ ਵਿੱਚ ਵਿੱਚ, ਜਿੱਦਾਂ ਜਿੱਦਾਂ ਪਲਾਟ ਲਾਏ ਨੇ। ਇਹ ਹੈਗੀ ਆ ਜੀ ਆਪਣੀ ਸਵੀਟ ਕਾਰਨ ਮਿੱਠੀ ਮੱਕੀ ਤੇ ਛੱਲੀ ਦੇਖੋ ਕਿਆ ਮੋਟੀ ਆ, ਬਹੁਤ ਜ਼ਿਆਦਾ ਮੋਟੀ ਆ, ਪੂਰੀ ਟੌਪ ਦੀ ਛੱਲੀ ਲੱਗੀ ਆ। ਦੇਖੋ ਤਕਰੀਬਨ ਜਿਹੜਾ ਇਹਦਾ ਪ੍ਰੋਸੈਸ ਆ ਬਸ 2-3 ਦਿਨ ਦਾ ਰਹਿ ਗਿਆ। 2-3 ਦਿਨ ਬਾਅਦ ਇਹਦੀ ਤੜਾਈ ਸਟਾਰਟ ਹੋ ਜਾਣੀ ਆ। ਸਭ ਤੋਂ ਲੇਟ ਖੇਤ ਆਲੂਆਂ ਦਾ ਪੱਟਿਆ ਤੀ ਤੇ ਸਭ ਤੋਂ ਪਹਿਲਾਂ ਵਿਹਲਾ ਹੋ ਜਾਣਾ। ਹਲੇ ਦੂਸਰੀਆਂ ਮੱਕੀਆਂ ਵੀ ਖੜੀਆਂ ਨੇ। ਇਹੀ ਫਾਇਦਾ ਬਸ ਇਹਦਾ, ਬੈਨੀਫਿਟ ਹੈ ਮੱਕੀ ਦਾ ਵੀ ਜਿੰਨੀ ਲੇਟ ਤੇ ਓਨਾ ਹੀ ਛੇਤੀ ਆ ਜਾਂਦਾ ਕੰਮ, ਕਿਉਂ 90-95 ਕੁ ਦਿਨ ਦੀ ਫਸਲ ਆ। ਤੇ ਚਲੋ ਦੂਇਆਂ ਨਾਲੋਂ ਝਾੜ ਜਾਂ ਕਹਿ ਸਕੀਏ ਵੀ 5-4 ਹਜ਼ਾਰ ਦਾ ਕਿੱਲੇ ਦਾ ਫਰਕ ਜ਼ਰੂਰ ਹੁੰਦਾ, ਘੱਟ ਹੁੰਦਾ। ਜਿਵੇਂ ਦੂਸਰੀ ਆਪਣੀ ਮੱਕੀ ਵੱਧ ਨਿਕਲਦੀ ਆ ਤੇ ਐ ਨਹੀਂ ਹੈਗਾ ਵੀ ਫਿਰ ਐਂਡ ਤੇ ਜੇ ਆਪਾਂ ਦੂਸਰੀ ਮੱਕੀ ਲਾ ਲਈ ਵੀ ਮੀਂਹਾਂ 'ਚ ਫਸੇ ਰਹਾਂਗੇ। ਜੇ ਮਿੱਠੀ ਮੱਕੀ ਲਾਈ ਵੀ ਹੈ ਤਾਂ ਤੋੜ ਕੇ ਟਾਂਡੇ ਆਪਾਂ ਕਿਸੇ ਭਰਾ ਨੂੰ ਵੀ ਦੇ ਸਕਦੇ ਹਾਂ ਜਾਂ ਵਿੱਚ ਵੀ ਨੱਪ ਸਕਦੇ ਹਾਂ, ਉਹ ਆਪਣੀ ਬਾਅਦ 'ਚ ਉਹ ਆ, ਯਾਨੀ ਪਲਾਟ ਟਾਈਮ ਨਾਲ ਵਿਹਲਾ ਹੋ ਜਾਂਦਾ। ਬਹੁਤ ਜ਼ਿਆਦਾ ਟੌਪ ਦੀ ਛੱਲੀ ਲੱਗੀ ਵੀ ਆ, ਜਿਹਨੂੰ ਕਹਿ ਸਕਦੇ ਹੋ ਪੂਰੀ ਹੈਵੀ ਮੋਟੀ। ਦਾਣੇ ਵੀ ਦਿਖਾ ਦੇਣਾ ਤੁਹਾਨੂੰ ਮੈਂ। ਇਹਨੂੰ ਤੋੜੋ, ਤੇ ਇੱਕ ਨੇ ਤੁਸੀਂ ਖਾ ਸਕਦੇ ਹੋ। ਬਹੁਤ ਜ਼ਿਆਦਾ ਇਹਦਾ ਵਧੀਆ ਟੇਸਟ ਆ, ਮਿੱਠੀ ਆ ਪੂਰੀ ਟੌਪ ਦੀ। ਇਸੇ ਕਰਕੇ ਇਹਨੂੰ ਮਿੱਠੀ ਮੱਕੀ ਦੇ ਨਾਂ ਨਾਲ। ਆ ਲਓ, ਦਾਣੇ ਕਰੋ ਚੈੱਕ। ਬਹੁਤ ਵਧੀਆ ਦਾਣੇ ਨੇ। ਤੇ ਉੱਪਰ ਇਹਦੇ ਹਰੇਕ ਛੱਲੀ ਨੂੰ ਤਕਰੀਬਨ ਸੁੰਡ ਹੁੰਦਾ, ਪਰ ਦਾਣਾ ਨਹੀਂ ਖਰਾਬ ਕੀਤਾ ਹੁੰਦਾ ਤੇ ਬਚਾਓ ਹੁੰਦਾ। ਉੱਪਰ ਜ਼ਰੂਰ ਹੁੰਦਾ, ਉੱਪਰੋਂ ਰਸ ਜਿਹਾ ਚੂਸੀ ਜਾਂਦਾ ਉਹ ਮਿੱਠਾ ਮਿੱਠਾ ਜਿਹਾ। ਇਸੇ ਕਰਕੇ ਇਹਦੀ ਸਪਰੇਅ ਹੁੰਦੀ ਆ ਜ਼ਿਆਦਾ। ਜੀ ਕਿਸਾਨ ਭਰਾਵੋ, 3600-2 ਨੂੰ ਆਪਾਂ ਇੱਕ ਟਰੈਕਟਰ ਟੂ ਵੀਲ ਤੇ ਇੱਕ ਫੋਰ ਵੀਲ ਕੱਦੂ 'ਚ ਵਾੜਾਂਗੇ। ਇਸ ਲਈ ਇਹਦਾ ਲੱਗੇ ਆ ਆਪਾਂ ਟਾਇਰ। ਜਿਹੜਾ ਸਿਸਟਮ ਆ ਨਾ, ਇਹ ਪਰਲੇ ਪਾਸੇ ਕਸਣਾ ਹੈ, ਕਿਉਂਕਿ 3 ਇੰਚ ਬਾਹਰ ਆ ਜਾਣਗੇ, ਕਿਉਂਕਿ ਆਪਣੇ ਕੋਲ ਜ਼ਿਆਦਾ ਪਲਾਟ ਮੱਕੀ ਵਾਲੇ ਨੇ, ਅੰਦਰ ਟਾਂਡੇ ਬਹੁਤ ਫਸਦੇ ਨੇ ਤੇ ਰੰਗ ਬਹੁਤ ਘੱਟ ਹੁੰਦਾ। ਤੇ ਨਾਲੇ ਥੋੜ੍ਹਾ ਜਿਹਾ ਘੇਰਾ ਚੌੜਾ ਹੋ ਜਾਊਗਾ ਟਰੈਕਟਰ ਦਾ, ਤੇ 2.5 ਕੁ ਇੰਚ ਦਾ ਹੁੰਦਾ ਇਹ, 2.5, 2.5, 5 ਇੰਚ ਦੋਵੇਂ ਪਾਸੇ ਨੂੰ ਵੱਧ ਜੂ। ਉਹਦਾ ਬੈਨੀਫਿਟ ਇਹ ਆ, ਨੁਕਸਾਨ ਨਹੀਂ ਗਾ ਕੋਈ। ਆਪਾਂ ਕੰਮ ਲਈ ਚੌੜੇ ਕਰਨੇ ਨੇ, ਕੋਈ ਸ਼ੋਸ਼ੇਬਾਜ਼ੀ ਲਈ ਨਹੀਂ ਕਰਨੇ। ਤੇ ਨਟ ਖੋਲ੍ਹ ਕੇ ਆਪਾਂ ਤਵਾ ਪਰਲੇ ਪਾਸੇ ਕਰਕੇ ਇਹਦੀ ਟੋਪੀਆਂ ਅੰਦਰਲੇ ਪਾਸੇ ਚਲੀ ਜਾਣਗੀਆਂ, ਇਹਦੀ ਫਿਟਿੰਗ ਕਰਦੇ ਹਾਂ। ਖੋਲ੍ਹਣ ਲੱਗੇ ਹਾਂ ਪਰਲੇ ਪਾਸੇ ਦੇ ਨਟ ਆਪਾਂ ਖੋਲ੍ਹ ਲਏ। ਦੋਵੇਂ ਟਾਇਰ ਆ ਦੇਖੋ ਪਿਛਲੇ ਸਾਲ ਦੇ, ਇੱਕ ਨੇ ਚਲਾਤਾ ਤੀ, ਇੱਦਾਂ ਰੰਗ ਵੱਢ ਹੋ ਗਿਆ, ਹੱਥ ਨਹੀਂ ਪੈਂਦਾ ਅੰਦਰ, ਫਿਰ ਮਿੱਟੀ ਨਹੀਂ ਨਿਕਲਦੀ ਤੇ ਉਰੇ ਗੈਪ ਵੱਧ ਜੂਗਾ ਤੇ ਮਿੱਟੀ ਨਿਕਲਣ ਲੱਗ ਜੂ। ਇੰਨਾ ਕੁ ਕੰਮ ਕਰਦੇ ਹਾਂ। ਬਾਕੀ ਸੰਗਲਾਂ ਸੁੰਗਲਾਂ ਨੂੰ ਇਹਨੂੰ ਸਾਰਿਆਂ ਨੂੰ, ਜੇਕਾਂ ਜੋਕਾਂ ਨੂੰ ਗਰੀਸ ਮਾਰਾਂਗੇ ਖੋਲ੍ਹ ਕੇ, ਧੋ ਕੇ ਚੰਗੀ ਤਰ੍ਹਾਂ। ਜਾਮ ਹੋਏ ਵੇ ਹੁੰਦੇ ਨੇ ਇਹ ਤੇ ਫਿਰ ਰੈਲੇ ਰਹਿਣਗੇ, ਕਿਉਂਕਿ ਫਿਰ ਮੂਹਰੇ ਮਿੱਟੀ ਪੈਣੀ ਹੈ। ਜਿੰਨਾ ਵੀ ਕੰਮ ਹੈ ਇਹਦਾ ਗਰੀਸ ਵਾਲਾ ਸਾਰਾ ਕਰਦੇ ਹਾਂ ਆਪਾਂ ਇਹਦਾ ਪੂਰਾ ਅੱਜ। ਸਰਵਿਸ ਇਹਦੀ ਹੋਈ ਵੀ ਆ, ਇੰਨਾ ਕੁ ਕੰਮ ਹੈ। ਵਿਹਲੇ ਦੀ 2 ਘੰਟੇ ਲਾਉਂਦੇ ਆ ਇਹਦੇ ਤੇ, ਕਰਦੇ ਆ ਇਹਦੀ ਓਕੇ ਰਿਪੋਰਟ। ਲਓ ਜੀ ਮਿੱਤਰੋ, ਕਰੋ ਚੈੱਕ ਇਹਦਾ ਗੈਪ। ਇਹ ਆਪਾਂ ਨੇ ਬਾਹਰ ਕੱਢਤਾ ਤੇ ਇਹਦਾ ਤੁਹਾਡੇ ਸਾਹਮਣੇ ਆ, ਦੇਖੋ ਕਿੰਨਾ ਨੇੜੇ ਆ। ਇੰਨੇ ਨਾਲੇ ਖਾਸਾ ਫਰਕ ਪੈ ਜਾਣਾ ਦੇਖੋ। ਤੇ ਤੁਹਾਨੂੰ ਦਿਖਾਉਣਾ ਮਿਣਤੀ ਕਰਕੇ ਮੈਂ ਵੀ ਕਿੰਨਾ ਬਾਹਰ ਆ ਗਿਆ। ਇਹ ਸਮਝ ਲਓ ਵੀ ਤੁਸੀਂ ਪੂਰਾ 2 ਇੰਚ ਬਾਹਰ ਆ ਗਿਆ ਇੱਟ। ਦੋ ਇੱਧਰੋਂ ਪੈ ਗਿਆ ਫਰਕ ਤੇ ਦੋ ਉੱਧਰੋਂ ਪੈ ਗਿਆ। ਦੇਖੋ, ਕੱਢ ਲਿਆ ਆਪਾਂ ਨੇ ਬਾਹਰ ਇਹ। ਇੰਨੇ ਨਾਲੇ ਟਾਇਰ ਉਰੋਂ ਦੇਖੋ ਕਿੰਨਾ ਬਾਹਰ ਆ ਗਿਆ ਤੇ ਆਹ ਪੂਰਾ ਕੰਨੀ ਤੇ ਆ।
ਜੀ ਦੂਸਰਾ ਟਾਇਰ ਵੀ ਆਪਾਂ ਨੇ ਘੁਮਾ ਕੇ ਕਰਤਾ। ਹੁਣ ਪੂਰਾ ਗਾਰਾ ਆਰ ਪਾਰ ਨਾਲੇ ਦਿਖਣ ਲੱਗ ਗਿਆ ਤੇ ਨਾਲੇ ਡਿੱਗੂਗਾ ਨੀਚੇ ਤੇ ਨਾਲੇ ਮਰਗਾਟ ਹੋਣਗੇ ਘੱਟ ਖਰਾਬ। ਬਾਕੀ ਲਾਈਟਾਂ ਆਪਾਂ ਖੋਲ੍ਹ ਦੇਣੀਆਂ ਨੇ ਕਿਉਂਕਿ ਗਾਰਾ ਬਹੁਤ ਪੈਂਦਾ ਲਾਈਟਾਂ 'ਚ, ਫਿਰ ਤੁਹਾਨੂੰ ਪਤਾ ਵੀ ਉਹੀ ਜਿਹੀ ਲਾਈਟਾਂ ਦੀ ਚਮਕ ਨਹੀਂ ਰਹਿੰਦੀ ਮਿੱਟੀ ਨਾਲ, ਤੇ ਨਾਲੇ ਥੱਲਿਓਂ ਮਰਗਾਟ ਗਲ ਜਾਂਦੇ ਨੇ। ਇਹ ਆਪਾਂ ਉਤਾਰ ਦੇਣੀਆਂ ਨੇ। ਬਾਕੀ ਰਿਪੋਰਟਾਂ ਓਕੇ ਨੇ ਇਹਦੀਆਂ। ਪੂਰਾ ਘੈਂਟ ਬਣ ਗਿਆ ਦੇਖੋ, ਨਾਲੇ ਥੋੜ੍ਹਾ ਜਿਹਾ ਵਾਇਆ ਵੱਧ ਗਿਆ ਤੇ ਟਰਾਲੀ ਟਰੂਲੀ ਤੇ ਵੀ ਨਹੀਂ ਡੋਲੂਗਾ, ਜਿਵੇਂ ਮਾੜਾ ਮੋਟਾ ਜਿਹਾ ਲੱਕ ਜਿਹਾ ਮਾਰਦਾ ਹੁੰਦਾ, ਉਹ ਵੀ ਸੈੱਟ ਹੋ ਗਿਆ ਕੰਮ। ਹੁਣ ਕਰਦੇ ਹਾਂ ਆਪਾਂ ਚੰਗੀ ਤਰ੍ਹਾਂ ਸੰਗਲਾਂ ਨੂੰ ਗਰੀਸ, ਇਹਨਾਂ ਨੂੰ ਖੋਲ੍ਹਦੇ ਹਾਂ, ਇਹਨਾਂ ਨੂੰ ਗਰੀਸ ਗਰੂਸ ਕਰਕੇ ਐਨ ਓਕੇ ਰਿਪੋਰਟ ਕਰਕੇ ਦੋਵੇਂ ਪਾਸੇ ਦੇ ਖੜਾਉਂਦੇ ਹਾਂ। ਫਿਰ ਟਾਈਮ ਤੇ ਭੱਜ ਨੱਠ ਕਰਨ ਦਾ ਕੋਈ ਫਾਇਦਾ ਨਹੀਂ, ਵਿਹਲੇ ਤੀ ਦੁਪਹਿਰਾ ਪੈ ਕੇ ਵੀ ਕੀ ਕਰਨਾ। ਮਾੜਾ ਮੋਟਾ ਜਿਹੜਾ ਕੰਮ ਆ ਉਹ ਕਰਦੇ ਆ ਮਸ਼ੀਨਰੀ ਦਾ ਜੋ ਵੀ ਹੈਗਾ। ਮਿੱਤਰੋ ਆਪਾਂ ਨੇ ਖੋਲ੍ਹ ਲਏ ਇਹ, ਖੋਲ੍ਹ ਕੇ ਪਾਣੀ ਸਿੱਟ ਤੇ ਇਹਦੀ ਜਰ ਜੁਰ ਨਿਕਲ ਜੂਗੀ, ਕਰਦਾ ਵਿੱਚੋਂ ਮਿੱਟੀ ਬਹੁਤ ਨਿਕਲੀ ਆ ਬਰੀਕ ਬਰੀਕ ਦੋਵੇਂ ਪਾਸੇ ਦੇ, ਤੇ ਫਿਰ ਗਰੀਸ ਲਾ ਕੇ ਲਾਉਣੇ ਆ ਇਹਨਾਂ ਨੂੰ ਆਪਾਂ। ਤੇ ਉਹ ਤੋਂ ਬਾਅਦ ਖੋਲਾਂਗੇ ਆਈ ਇੱਕ ਦੋਵੇਂ ਪਾਸੇ ਦੇ ਵੀ ਕਰਾਂਗੇ ਚੰਗੀ ਤਰ੍ਹਾਂ ਚੱਲਦੇ, ਗਰੀਸ ਗਰੂਸ ਦੇਣੇ ਵਾਲਾ ਹੋਊਗਾ ਦਵਾਂਗੇ ਜ਼ਰੂਰ। ਜੀ ਮਿੱਤਰੋ ਲਿੰਕਾਂ ਫਿੰਕਾਂ ਦਾ ਸਾਰੀਆਂ ਦਾ ਕੰਮ ਓਕੇ ਕਰਤਾ। ਇਹ ਇੱਕ ਵੀ ਆ ਖੋਲ੍ਹ ਕੇ ਗਰੀਸ ਭਰਤਾ ਦੇ ਵਿੱਚ ਵੀ ਤੇ ਇਹਦੇ ਵਿੱਚ ਵੀ ਫੁੱਲ ਭਰ ਕੇ ਗਰੀਸ ਤੇ ਪਾ ਕੇ ਮਗਲੈਲ। ਹੁਣ ਚੂੜੀ ਰਾਹੀਂ ਮਾੜਾ ਮਾੜਾ ਸਿਮਦਾ ਰਹੂ ਮਗਲੈਲ। CL ਇਹ ਆਪਣਾ ਜਿਹੜਾ ਉਹ ਗਰੀਸ ਹੈ ਜਿਹੜਾ ਆਪਾਂ ਹਵਾ ਵਾਲੀ ਬਾਲਟੀ 'ਚ ਪਾ ਕੇ ਕਰਦੇ ਹੁੰਦੇ ਆ, ਇਹ ਇਦਾਂ ਦਾ ਹੀ ਆਉਂਦਾ ਬਲੈਕ ਕੇ, ਇਹਦੇ ਵਿੱਚ ਮਾੜਾ ਜਿਹਾ ਪਾਇਆ ਵਾ CL, ਫਿਰ ਪਤਲਾ ਹੋ ਜਾਂਦਾ। ਤੇ ਸਾਰੀਆਂ ਚੂੜੀਆਂ ਚਾੜੀਆਂ ਦਾ ਕੰਮ ਓਕੇ ਕਰਤਾ। ਹੁਣ ਬੇਫਿਕਰ ਹੋ ਕੇ ਵਧੀਆ ਸੀਜ਼ਨ ਲੱਗੂਗਾ ਝੋਨੇ ਦਾ। ਮਾੜਾ ਮੋਟਾ ਗਾਰਾ ਪੈ ਵੀ ਗਿਆ ਕੋਈ ਵੱਡੀ ਗੱਲ ਨਹੀਂ, ਕਿਉਂਕਿ ਗਰੀਸ ਵਿੱਚ ਆ ਸਾਰਿਆਂ ਦੇ ਭਰਿਆ ਹੋਇਆ। ਆ ਵੀ ਵਿਚਾਲਿਓਂ ਭਰਤੇ ਫੁੱਲ ਦੋਵੇਂ ਪਾਸੇ ਦੇ ਵੀ ਗਾਰਾ ਨਾ ਪਵੇ, ਤੇ ਆ ਵੀ ਤੇ ਆ ਵੀ ਸਾਰਾ ਗਲਾਸ ਜਿਹਾ ਭਰਤਾ ਇਹਦਾ। ਭਰ ਕੇ ਤੇਲ ਪਾ ਕੇ ਹੁਣ ਮਾੜਾ ਮਾੜਾ ਤੇਲ ਆਈ ਜਾਊਗਾ ਥੱਲੇ, ਕਿਉਂਕਿ ਗਰਮੇ ਹੋਣਾ ਇਹਨੇ, ਗਰਮੀ ਦੇ ਵਿੱਚ ਪਿਘਲ ਪਿਘਲ ਕੇ ਚੂੜੀਆਂ ਰਾਹੀਂ ਨੀਚੇ ਨੂੰ ਆਈ ਜਾਊਗਾ ਤੇ ਮਿੱਟੀ ਨਹੀਂ ਪਊਗੀ। ਬਾਕੀ ਰਹਿੰਦਾ ਕੰਮ ਜੋ ਨਿਪਲਾਂ ਵਾਲਾ ਗਰੀਸ ਆ, ਉਹ ਗੰਨ ਸ਼ਾਮ ਨੂੰ ਚੱਕਦੇ ਆ ਤੇ ਚੰਗੀ ਤਰ੍ਹਾਂ ਸਾਰੇ ਸਪੈਂਡਲਾਂ ਸਪੂੰਡਲਾਂ ਨੂੰ ਓਕੇ ਦੀ ਰਿਪੋਰਟ ਕਰਦੇ ਆ ਇਹਨੂੰ।
ਲਓ ਜੀ ਮਿੱਤਰੋ, ਸਫਾਈ ਦਾ ਕੰਮ ਚੱਲ ਪਿਆ ਵੱਟਾਂ ਦਾ ਮੱਕੀ ਦੇ ਆਲੇ ਦੁਆਲੇ, ਇਹ ਜ਼ਰੂਰੀ ਆ। ਬੰਦਾ ਲੱਗਿਆ ਹੋਇਆ। ਇਹ ਤੋਂ ਬਾਅਦ ਕਰਾਂਗੇ ਸਪਰੇਅ। ਇੱਕ ਵਾਰੀ ਚੰਗੀ ਤਰ੍ਹਾਂ ਕਬਾੜ ਲਵਾ ਮਾਂਜ ਕੇ, ਕਿਉਂਕਿ ਟਾਈਮ ਹੋ ਗਿਆ ਮੱਕੀ ਦੀ ਕਟਾਈ ਦਾ। ਇਹਨੇ ਵੀ ਆ ਜਾਣਾ 20 ਦਿਨ ਤੱਕ, 25 ਦਿਨ ਤੱਕ, ਤੇ ਥੋੜ੍ਹੀ ਜਿਹੀ ਲੇਟ ਆ ਇਹ, ਯਾਨੀ ਸਫਾਈ ਜ਼ਰੂਰੀ ਆ। ਮਿੱਤਰੋ, ਕਰਤਾ ਲੇਜ਼ਰ ਆਪਾਂ ਪਲਾਟ, ਫੁੱਲ ਓਕੇ ਨੇ ਰਿਪੋਰਟਾਂ, ਇੱਕੋ ਟੱਕ ਬਣਾਤਾ ਆਪਾਂ ਨੇ ਇਹ। 11-12 ਵਿੱਘੇ ਜਗ੍ਹਾ ਏ ਉੱਪਰ ਉੱਪਰ। ਪੂਰਾ ਵਧੀਆ ਇੱਕ ਸਾਰ ਪਿਆ ਐਨ ਪੱਧਰ। ਲਓ ਜੀ ਮਿੱਤਰੋ, ਬਾਹਰਲੇ ਪਾਸੇ ਆਪਾਂ ਬਣਾਤਾ ਸਟਾਰਟਰ ਮੋਟਰ ਦਾ। ਇਹ ਲਾਇਆ ਹੁਣ, ਕਰਿਆ ਲੌਕ ਲੂਕ ਇਹਨੂੰ, ਸਭ ਕੁਝ ਓਕੇ ਦੀ ਰਿਪੋਰਟ, ਵੈਲਡਿੰਗ ਸ਼ੈਲਡਿੰਗ ਕਰਕੇ ਮੋਟਰ ਤੇ ਸੀਗੇ, ਇਹ ਬਾਹਰ ਕੱਢਿਆ, ਅੰਦਰ ਪਾਇਆ ਫਰਸ਼, ਕਿਉਂਕਿ ਆਉਣਾ ਝੋਨਾ ਲਾਉਣੇ ਵਾਲਿਆਂ ਨੇ ਸਾਰਾ। ਆਹ ਦੇਖੋ, ਸਾਡੇ ਥੈਲਾ ਪਿਆ ਆ, ਦੁਬਾਰੇ ਪਾਇਆ, ਗਲੀਆਂ ਗੁਲੀਆਂ ਕਰਤੀਆਂ ਸੀ ਚੂਹਿਆਂ ਨੇ। ਠੇਕੇਦਾਰ ਦੇ ਮੁਲਾਜ਼ਮ ਆਉਣੇ ਨੇ। ਲਾਈਟ ਉਰੇ ਫਿਰ ਦੋ ਇਕੱਠੀਆਂ ਕਮਰੇ 'ਚ ਹੋ ਨਹੀਂ ਸਕਦੀਆਂ।